ਪਕੌੜਿਆਂ ਦੇ ਲੰਗਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਲਗਾਏ ਗਏ ਆ। ਛਕ ਜੀ ਛਕ ਗਰਮਾ ਗਰਮ ਚਾਹ ਪਕੌੜੇ ਦੇ ਲੰਗਰ ਪੂਰਾ ਮਾਘ ਦਾ ਮਹੀਨਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਚੱਲ ਰਹੇ ਆ। ਲੌਂਗ ਇਲਾਇਚੀਆਂ, ਗੁੜ ਤੇ ਅਦਰਕ ਵਾਲੀ ਚਾਹ, ਗਰਮਾ ਗਰਮ ਪਕੌੜੇ, ਪੂਰਾ ਇੱਕ ਮਹੀਨਾ ਹੋ ਗਿਆ ਜੀ ਚੱਲਦਿਆਂ ਨੂੰ। ਪੂਰਾ ਮਾਘ ਮਹੀਨਾ ਚਾਹ ਪਕੌੜੇ ਦੇ ਲੰਗਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਲਗਾਏ ਗਏ ਆ। ਛਕ ਜੀ ਛਕ। ਅੱਜ ਪੂਰਾ ਇੱਕ ਮਹੀਨਾ ਹੋ ਗਿਆ ਜੀ ਲੰਗਰ ਚੱਲਦਿਆਂ ਨੂੰ। ਸੇਵਾਦਾਰਾਂ ਨੂੰ ਬੇਨਤੀ ਆ ਬਈ ਭੋਲੇ, ਕੇਤਲੀ ਦੇ ਵਿੱਚ ਚਾਹ ਪਾਈ ਜਾਵੇ। ਪਿੱਛੋਂ ਚਾਹ ਲਿਆ ਦੂਜੀ, ਉਹ ਕੇਤਲੀ ਵੱਡੀ ਦੇ ਵਿੱਚ ਚਾਹ ਪਾਈ ਜਾਵੇ। ਧੰਨਵਾਦ ਹੈ ਜੀ ਪਿੰਡ ਫਤਿਹਗੜ੍ਹ ਕੋਰੋਟਾਣਾ ਦੇ ਵਾਸੀਆਂ ਦੇ, ਜਿਨ੍ਹਾਂ ਵੱਲੋਂ ਲੰਗਰ ਲਗਾਏ ਗਏ ਆ। ਧੰਨਵਾਦ ਹੈ ਜੀ ਨੌਜਵਾਨ ਸਭਾ ਕਮੇਟੀ ਦੇ ਸਾਰੇ ਮੈਂਬਰਾਂ ਦੇ, ਜੋ ਇਹ ਚਾਹ ਪਕੌੜਿਆਂ ਦੇ ਲੰਗਰ ਹਰ ਸਾਲ ਦੀ ਤਰ੍ਹਾਂ ਲਗਾਉਂਦੇ ਆ। ਛਕ ਜੀ ਛਕ ਗਰਮਾ ਗਰਮ ਚਾਹ ਪਕੌੜਿਆਂ ਦੇ ਲੰਗਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, NRI
ਬਾਈ, ਬਾਈ, ਮਾੜਾ ਢੱਕਣ ਪਾਸੇ ਕਰੀਂ।
ਸਹਿਯੋਗ ਨਾਲ, ਪਿੰਡ ਰੌਲੀ ਦੇ ਵਾਸੀਆਂ ਸਹਿਯੋਗ ਨਾਲ।
ਢੱਕਣ ਮਾੜਾ ਪਾਸੇ।
ਮਨੀ ਜਲਦੀ ਇੱਧਰ ਆਓ, ਬੱਸ ਅੱਗੇ ਆਇਓ ਕੋਈ ਨਹੀਂ। ਛਕ ਜੀ ਛਕ ਗਰਮਾ ਗਰਮ ਚਾਹ ਪਕੌੜਿਆਂ ਦੇ ਲੰਗਰ।
ਬਾਈ, ਇਕੱਠੇ ਕਰੀ ਕਰ, ਬੰਦੇ ਆਪਦੇ ਇਕੱਠੇ ਕਰ ਬਾਈ ਹੁਣ।
ਧੰਨਵਾਦ ਜੀ ਪਿੰਡ ਵਾਸੀਆਂ ਦੇ, ਪਿੰਡ ਫਤਿਹਗੜ੍ਹ ਕੋਰੋਟਾਣੇ ਦੇ ਵਾਸੀਆਂ ਦੇ, ਜਿਨ੍ਹਾਂ ਦੇ ਸਹਿਯੋਗ ਨਾਲ ਲੰਗਰ ਚੱਲ ਰਹੇ ਆ। ਧੰਨਵਾਦ ਜੀ ਨੌਜਵਾਨ ਸਭਾ ਕਮੇਟੀ ਦੇ ਸਾਰੇ ਮੈਂਬਰਾਂ ਦੇ, ਜਿਨ੍ਹਾਂ ਵੱਲੋਂ ਲੰਗਰ ਲਗਾਏ ਜਾਂਦੇ ਆ। ਪੂਰਾ ਮਾਘ ਮਹੀਨਾ ਚਾਹ ਪਕੌੜਿਆਂ ਦੇ ਲੰਗਰ ਚੱਲਦੇ ਆ। ਧੰਨਵਾਦ ਜੀ ਦਾਨੀ ਸੱਜਣਾਂ ਦੇ। ਛਕ ਜੀ ਛਕ ਗਰਮਾ ਗਰਮ ਚਾਹ ਪਕੌੜਿਆਂ ਦੇ ਲੰਗਰ। ਇਹ ਲੰਗਰ ਜਲੰਧਰ ਰੋਡ ਪਿੰਡ ਫਤਿਹਗੜ੍ਹ ਕੋਰੋਟਾਣਾ ਹਰ ਸਾਲ ਲਗਾਏ ਜਾਂਦੇ ਆ ਚਾਹ ਪਕੌੜਿਆਂ ਦੇ ਲੰਗਰ। ਛਕ ਜੀ ਛਕ। ਇੱਧਰ ਆ ਜਾਓ ਸੁੱਖੇ ਗੁਰਦਾ, ਇੱਧਰ ਆ ਜਾਓ, ਸੇਵਾਦਾਰਾਂ ਨੂੰ ਬੇਨਤੀ ਆ। ਛਕ ਜੀ ਛਕ ਗਰਮਾ ਗਰਮ ਚਾਹ ਪਕੌੜਿਆਂ ਦੇ ਲੰਗਰ। ਪਤਾ ਤੇ ਟੋਕਰਾ ਬਣਾ ਕੇ ਲੈ ਗਿਆ ਭੱਜ ਕੇ।
ਸਪੀਕਰ 2 ਮਿੰਟ ਬੰਦ ਕਰੀ ਆ, ਆਹ ਮਾਈਕ ਬੰਦ ਕਰ ਲਈ ਤੇ ਤੁਸੀਂ ਬੋਲੋ। ਬਾਈ ਜੀ, ਬੰਦ ਕਰੋ ਮਾੜਾ ਜਿਹਾ। ਬਾਈ ਜੀ, ਲੰਗਰ ਕਿਹਦੇ ਵੱਲੋਂ ਲਗਾਇਆ ਗਿਆ ਜੀ?
ਇਹ ਜੀ ਨੌਜਵਾਨ ਸਭਾ ਕਮੇਟੀ ਵੱਲੋਂ ਲਗਾਇਆ ਜਾਂਦਾ ਹਰ ਸਾਲ ਹੀ।
ਹਾਂਜੀ।
ਪੂਰਾ ਮਾਘ ਮਹੀਨਾ ਲੰਗਰ ਚਾਹ ਪਕੌੜੇ ਦੇ ਚੱਲਦੇ ਆ।
ਹਾਂਜੀ।
ਹਰ ਸਾਲ ਦੀ ਤਰ੍ਹਾਂ ਹੀ ਪਿੰਡ ਫਤਿਹਗੜ੍ਹ ਕੋਰੋਟਾਣਾ ਜਲੰਧਰ ਰੋਡ ਤੇ ਨੌਜਵਾਨ ਸਭਾ ਕਮੇਟੀ ਵੱਲੋਂ।
ਬਾਈ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਲੰਗਰ ਲਗਾਉਂਦਿਆਂ ਨੂੰ?
ਸਾਨੂੰ 4 ਸਾਲ ਹੋ ਗਏ ਜੀ ਇਹ ਲੰਗਰ ਲਾਉਂਦਿਆਂ ਨੂੰ।
ਠੀਕ ਹੈ ਜੀ।
ਹਾਂਜੀ, ਇਹ ਹਰ ਸਾਲ ਇਦਾਂ ਹੀ ਲੱਗਦੇ ਰਹਿਣਗੇ।
ਚਲੋ ਜੀ,
ਸੰਗਤ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ।
ਠੀਕ ਹੈ ਜੀ।
ਚਲੋ ਜੀ, ਬਹੁਤ ਧੰਨਵਾਦ ਜੀ ਜਿਹੜੀ ਕਮੇਟੀ ਲੰਗਰ ਲਗਾ ਰਹੀ ਹੈ ਜੀ।
ਨਹੀਂ, ਧੰਨਵਾਦ ਤੁਹਾਡਾ ਜੀ, ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਆਏ ਆ, ਲੰਗਰ ਛਕੇ ਆ।
ਠੀਕ ਹੈ ਜੀ।
ਧੰਨਵਾਦ ਆ ਜੀ।
ਚਲੋ, ਬਹੁਤ ਬਹੁਤ ਵਧੀਆ ਗੱਲ ਆ ਜੀ। ਗੁਰੂ ਮਹਾਰਾਜ ਤੁਹਾਡੀ ਕਿਰਪਾ ਕਰੇ।
ਨਹੀਂ ਬਸ ਇਹ ਸਤਿਗੁਰੂ ਦੀ ਕਿਰਪਾ, ਧੰਨ ਗੁਰੂ ਨਾਨਕ ਦੀ ਕਿਰਪਾ ਨਾਲ ਚੱਲ ਰਹੇ ਆ।
ਹਾਂਜੀ।
ਤੇ ਹਰ ਸਾਲ ਇੱਦਾਂ ਹੀ ਲੱਗਦੇ ਰਹਿਣਗੇ ਚਾਹ ਪਕੌੜਿਆਂ ਦੇ ਲੰਗਰ।
ਹਾਂਜੀ। ਠੀਕ ਹੈ ਜੀ। ਚਲੋ ਜੀ, ਧੰਨਵਾਦ ਜੀ ਤੁਹਾਡਾ ਵੀਰੇ ਸਾਰਿਆਂ ਦਾ।
ਧੰਨਵਾਦ ਤੁਹਾਡਾ ਵੀ ਜੀ, ਜਿਹੜਾ ਸਮਾਂ ਕੱਢ ਕੇ ਆਏ ਆ।
ਚਲੋ ਠੀਕ ਹੈ ਜੀ।
ਧੰਨਵਾਦ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।